ਫਾਜ਼ਿਲਕਾ ਦੇ ਪਿੰਡ ਮੌਜ਼ਮ ਦੇ ਵਿੱਚ ਖੇਤ ਨੂੰ ਜਾਣ ਵਾਲੇ ਰਸਤੇ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਹੋਇਆ ਝਗੜਾ, ਇੱਕ ਧਿਰ ਦੇ ਤਿੰਨ ਲੋਕ ਹੋਏ ਜ਼ਖਮੀ, ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਭਰਤੀ, ਕੀਤੀ ਜਾ ਰਹੀ ਹੈ ਕਾਰਵਾਈ ਦੀ ਮੰਗ। ਫਾਜ਼ਿਲਕਾ ਦੇ ਪਿੰਡ ਮੌਜ਼ਮ ਦੇ ਵਿੱਚ ਬੀਤੀ ਸ਼ਾਮ ਹੋਏ ਝਗੜੇ ਦੇ ਵਿੱਚ ਇੱਕ ਧਿਰ ਦੇ ਤਿੰਨ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਝਗੜੇ ਦੇ ਵਿੱਚ ਇੱਕ ਟਰੈਕਟਰ ਦੀ ਤੋੜਫੋੜ ਕਰਨ ਦੇ ਆਰੋਪ ਵੀ ਲਗਾਏ ਜਾ ਰਹੇ ਹਨ। ਜਾਣਕਾਰੀ ਦਿੰਦੇ ਹੋਏ ਸਿਵਲ ਹਸਪਤਾਲ ਦੇ ਵਿੱਚ ਭਰਤੀ ਲੋਕਾਂ ਨੇ ਦੱਸਿਆ ਕਿ ਪਿੰਡ ਮੌਜ਼ਮ ਦੇ ਉਹ ਨਿਵਾਸੀ ਹਨ ਅਤੇ ਉਹਨਾਂ ਦੇ ਖੇਤ ਨੂੰ ਜਾਣ ਵਾਲੇ ਰਸਤੇ ਨੂੰ ਲੈ ਕੇ ਦੂਜੀ ਧਿਰ ਦੇ ਨਾਲ ਉਹਨਾਂ ਦਾ ਵਿਵਾਦ ਚੱਲ ਰਿਹਾ ਹੈ। ਉਹਨਾਂ ਨੇ ਆਰੋਪ ਲਗਾਇਆ ਕਿ ਇਸ ਝਗੜੇ ਦੇ ਵਿੱਚ ਨਾ ਸਿਰਫ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ, ਬਲਕਿ ਉਹਨਾਂ ਦੇ ਘਰ ਖੜੇ ਟਰੈਕਟਰ ਨੂੰ ਵੀ ਆਰੋਪੀ ਆਪਣੇ ਨਾਲ ਲੈ ਗਏ ਅਤੇ ਆਪ- ਆਪਣੇ ਘਰ ਲਿਜਾ ਕੇ ਟਰੈਕਟਰ ਦੀ ਭੰਨਤੋੜ ਵੀ ਕੀਤੀ ਗਈ ਹੈ। ਇਸ ਝਗੜੇ ਦੇ ਦੌਰਾਨ ਜ਼ਖਮੀ ਹੋਏ ਵਿਅਕਤੀਆਂ ਵੱਲੋਂ ਕਈ ਤਰ੍ਹਾਂ ਦੇ ਆਰੋਪ ਲਗਾਏ ਜਾ ਰਹੇ ਹਨ।
ਜੀ, ਕੀ ਨਾਮ ਹੈ ਤੁਹਾਡਾ ਜੀ?
ਜਗਦੀਸ਼ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਮੌਜਮ ਹੈ ਜੀ।
ਕੀ ਮਾਮਲਾ ਕੀ, ਤੁਸੀਂ ਹਸਪੀਟਲ ਦਾਖਲ ਹੋ ਅੱਜ?
ਮਾਮਲਾ ਜੀ, ਉਸ ਪਰਿਵਾਰ ਨੇ ਸਾਡੇ ਤੇ ਬਿਨਾਂ ਮਤਲਬ ਗਾਲਾਂ ਰਾਤ ਨੂੰ ਕੱਢਣੀਆਂ, ਸੜਕ ਦਾ ਵੀ ਰੌਲਾ, ਟਰੈਕਟਰ ਉਹਨਾਂ ਰੋਕ ਦੇਣਾ, ਸੜਕ ਸਾਡੀ ਸਾਂਝੀ ਚੱਲਦੀ, ਸਾਨੂੰ ਲੰਘਣ ਦੀ ਦਿੱਕਤ ਹੈ। ਸਾਡਾ ਭਰਾ ਛੋਟਾ ਹੈਗਾ, ਉਹਨੇ ਰੂੜੀ ਦੀ ਟਰਾਲੀ ਸਕੂਟਰ ਪਿੱਛੇ ਹੁੰਦੀ ਹੈ, ਦਿੱਕਤ ਆਉਂਦੀ, ਉੱਤੇ ਖੜਾ ਕਰ ਦਿੰਦਾ ਤੇ ਹਰ ਵਾਰੀ ਕਹਿਣਾ। ਅਸੀਂ ਕੱਲ੍ਹ ਫਿਰ ਸਰਪੰਚ ਮੈਂਬਰ ਨੂੰ ਵੀ ਕਿਹਾ ਜੀ, ਪਰ ਉਹਨਾਂ ਦੀ ਵੀ ਗੱਲ ਉਹਨਾਂ ਗੌਰ ਨਾਲ ਨਹੀਂ ਸੁਣੀ ਤੇ ਮੁੜ ਕੇ ਸਾਨੂੰ ਆਂਦੇ ਵੀ ਅਸੀਂ ਤਾਂ ਟਰੈਕਟਰ ਇੱਥੇ ਖੜਵਾਉਣਾ ਹੈਗਾ, ਧੱਕੇ ਨਾਲ ਹੀ ਲੜਨ ਦੀ ਕੋਸ਼ਿਸ਼ ਕਰਦੇ, ਬਾਕੀ ਅਸੀਂ ਹਟ ਗਏ ਘਰਾਂ ਨੂੰ। ਫਿਰ ਸਾਡੇ ਭਾਊ ਜੀ ਨੇ ਮਤਲਬ ਪੈਲੀ ਠੇਕੇ ਲਈ ਜਿੱਥੋਂ ਸੜਕ ਦਾ ਰੌਲਾ ਸੀ, ਉਹ ਫਿਰ ਅਸੀਂ ਉਧਰ ਘਰਾਂ ਨੂੰ ਵਾਪਸ ਹਟ ਗਏ ਤੇ ਇਹਨਾਂ ਆ ਕੇ ਉਧਰ ਹਮਲਾ ਕਰਤਾ ਗੁੰਡੇ ਮੰਗਵਾ ਕੇ, ਤੇ ਇਹਨਾਂ ਗੁੰਡੇ ਮੰਗਵਾ ਕੇ ਤੇ ਉਹਦੀ ਸਾਰੀ ਸਪੋਰਟ ਨਾਲ ਇਹਨਾਂ ਸਾਡੇ ਨਾਲ ਆਸ਼ਰ ਕੀਤਾ ਤੇ ਉਹ ਢਾਣੀ ਤੋਂ ਸਾਡਾ ਟਰੈਕਟਰ ਖੜਾ ਸੀ ਖੇਤੋਂ, ਟਰੈਕਟਰ ਵੀ ਖਿੱਚ ਕੇ ਲੈ ਗਏ, ਕੁੱਟਿਆ ਮਾਰਿਆ ਬੰਨਿਆ, ਸਾਡਾ ਇਹਨਾਂ ਦੇ ਘਰੇ ਹੀ ਖੜਾ ਹੈ। ਤੇ ਸਾਡੇ ਹਾਂਜੀ,
ਇਹ ਕਿੱਥੇ ਦਾ ਮਾਮਲਾ ਜੀ ਇਹ? ਮਾਮਲਾ ਕਿੱਥੇ ਦਾ ਹੈ?
ਇਹ ਆਪਣੇ ਢਾਣੀ ਦਾ ਜੀ।
ਕਿਹੜਾ ਪਿੰਡ, ਕਿਹੜਾ ਆਪਣਾ?
ਮੌਜਮ ਜੀ।
ਕਦੋਂ ਦਾ ਵਾਕਿਆ, ਕਦੋਂ ਦਾ?
ਇਹ ਸ਼ਾਮ ਨੂੰ ਤਿੰਨ ਕੁ ਦੇ ਦਰਮਿਆਨ ਦੀ ਗੱਲ ਹੈ।
ਕਿੰਨੇ ਕੁ ਜਣੇ ਸੀ ਜੀ ਉਹ?
ਉਹ ਪੈਂਤੀ ਚਾਲੀ ਦੇ ਦਰਮਿਆਨ ਸੀ, ਉਹ ਗਿਣਤੀ ਵੱਧ ਵੀ ਹੋਣ, ਬਾਕੀ ਆਈਡੀਆ ਮਤਲਬ ਇੰਨੇ ਕੁ ਹੋਣਗੇ।
ਤੁਸੀਂ ਕਿੰਨੇ ਕੁ ਜਣੇ ਸੀਗੇ ਜੀ?
ਅਸੀਂ ਤਾਂ ਘਰ ਪਰਿਵਾਰ ਦੇ ਸੀ, ਤਾਂ ਜਿਹੜੇ ਛੋਟੇ ਮੋਟੇ ਪਰਿਵਾਰ ਦਸ ਬਾਰਾਂ ਮੈਂਬਰ ਸੀ।
ਝਗੜਾ ਕਿਸ ਝਗੜਾ ਜਿਹੜਾ ਵਧਿਆ, ਕਿਸ ਕਾਰਨ ਵਧਿਆ, ਕੀ ਕਾਰਨ ਕੀ ਬਣਿਆ ਜਦੋਂ?
ਕਾਰਨ ਇਹ ਬਣਿਆ ਜੀ, ਸੜਕ ਤੇ ਇੱਕ ਤਾਂ ਰੋਕਣ ਕਰਕੇ ਵੀ ਸਾਡਾ ਟਰੈਕਟਰ ਕਿਉਂ ਇਹ ਮਨਾ ਕਰਦੇ ਪਏ, ਇਸ ਦਾ ਟਰੈਕਟਰ ਸੜਕ ਤੇ ਰੋਕਣਾ ਜੀ। ਇਸ ਤੋਂ ਪਹਿਲੇ ਵੀ ਸਾਡਾ ਮੰਨ ਲਓ ਕੋਰਟ 'ਚ ਵੀ ਕੇਸ ਚੱਲ ਰਿਹਾ ਨਾ, ਸਾਡੇ ਦਾਦੇ ਦਾ ਕਨੈਕਸ਼ਨ ਧੱਕੇ ਨਾਲ ਪੱਟ ਲਿਆ, ਉਹ ਵੀ ਚੋਰੀ ਪੱਟਿਆ, ਉਹ ਵੀ ਕੋਸ ਅਹ ਆਪਣੇ ਕੋਰਟ 'ਚ ਕੇਸ ਚੱਲ ਰਿਹਾ। ਅਸੀਂ ਨਹੀਂ ਚਾਹੁੰਦੇ ਵੀ ਸਾਡੀ ਲੜਾਈ ਹੋਵੇ, ਜੋ ਸਰਕਾਰ ਫੈਸਲਾ ਕੋਰਟ ਕਰੇਗਾ ਅਸੀਂ ਉਸ ਨੂੰ ਮੰਨਾਂਗੇ। ਪਰ ਇਹਨਾਂ ਧੱਕੇ ਨਾਲ ਕੱਲ੍ਹ ਜਿਹੜੇ ਸਾਡੇ ਨਾਲ ਜਾਸਤੀ ਕੀਤੀ, ਘਰੇ ਆ ਕੇ ਗੁੰਡੇ ਬੁਲਾ ਕੇ ਘਰੋਂ ਆ ਕੇ ਲੜੇ, ਵੱਟੇ ਮਾਰੇ, ਡਾਂਗਾ ਚਲਾਈਆਂ, ਫਿਰ ਟਰੈਕਟਰ ਖਿੱਚ ਕੇ ਲੈ ਗਏ, ਟਰੈਕਟਰ ਜੋ ਤੋੜਿਆ ਬੰਨਿਆ, ਉਹਨਾਂ ਦੇ ਘਰੇ ਹੀ ਖੜਾ ਟਰੈਕਟਰ।
ਤੇ ਸਾਡੇ ਜਿਹੜੇ ਬੰਦਿਆਂ ਨੂੰ ਚੋਟਾਂ ਲੱਗੀਆਂ, ਬਕਾਇਦਾ ਪੁਲਿਸ ਆਈ, ਪ੍ਰਸ਼ਾਸਨ, ਉਹ ਸਾਡੇ ਬੰਦਿਆਂ ਨੂੰ ਚੁੱਕ ਕੇ ਲੈ ਗਈ ਜਿਨ੍ਹਾਂ ਨੂੰ ਚੋਟਾਂ ਵੀ ਲੱਗੀਆਂ ਹੋਈਆਂ ਸੀ।
ਇਹ ਜਿਹੜਾ ਰਸਤਾ ਇੱਕੋ ਰਸਤਾ ਜੀ ਤੁਹਾਡੇ ਤੋਂ ਉਹਨਾਂ ਦਾ?
ਹਾਂ, ਉਹਨਾਂ ਪਰਿਵਾਰ ਸਾਡੇ ਇੱਕੋ ਹੀ ਰਸਤਾ ਹੈ ਉੱਧਰ।
ਤੁਹਾਡੇ ਕਿੰਨੇ ਬੰਦੇ ਜਿਹੜੇ ਜ਼ਖਮੀ ਹੋਏ ਨੇ?
ਸਾਡੇ ਬੰਦੇ ਚਾਰ ਬੰਦੇ ਸੀ, ਹੁਣ ਇੱਥੇ ਹੈਗੇ ਆ ਤੇ ਸਾਡੇ ਦੋਨਾਂ ਨੂੰ ਉਹਨਾਂ ਨੂੰ ਵੀ ਚੋਟਾਂ ਫੇਟਾਂ ਲੱਗੀਆਂ ਜਿਨ੍ਹਾਂ ਨੂੰ ਲੈ ਗਏ ਨੂੰ।
ਕੋਈ ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ?
ਸੂਚਨਾ ਜੀ ਪੁਲਿਸ ਉੱਥੇ ਹੀ ਮੌਕੇ ਤੇ ਗਈ, ਫਿਰ ਲੈ ਕੇ ਉੱਥੋਂ ਹੀ ਲੈ ਕੇ ਕਹਿੰਦੇ ਵੀ ਅਸੀਂ ਇਹਨਾਂ ਨੂੰ ਐਡਮਿਟ ਕਰਾਵਾਂਗੇ ਜਿਨ੍ਹਾਂ ਨੂੰ ਚੋਟਾਂ ਲੱਗੀਆਂ ਨੂੰ।
ਕੀ ਕਾਰਵਾਈ ਕੀ ਕਰ ਰਹੀ ਪੁਲਿਸ ਹੁਣ?
ਅਜੇ ਤੱਕ ਦਾ ਜੀ ਕੁਛ ਨਹੀਂ ਸਾਡੇ ਵਾ ਕਾਰਵਾਈ, ਨਾ ਸਾਡੇ ਕੋਲ ਇੱਥੇ ਆਈ, ਨਾ ਬਿਆਨ, ਨਾ ਬਾਈ, ਕੁਛ ਨਹੀਂ ਅਜੇ ਤੱਕ ਹੋਇਆ ਹੁਣ।
ਕਦੋਂ ਦਾਖਲ ਹੋ ਤੁਸੀਂ?
ਇਹ ਕੱਲ੍ਹ ਸ਼ਾਮਾਂ ਜੀ, ਮੰਨ ਲਓ ਪੰਜ ਪੰਜ ਕੁ ਦੇ।
ਤੁਹਾਡੇ ਕਿੰਨੇ ਕੁ ਸੱਟਾਂ ਵੱਜੀਆਂ ਨੇ?
ਮੇਰੇ ਇੱਕ ਤਾਂ ਜੀ ਆਹ ਚੀਚੀ ਦੀ ਟੁੱਟੀ ਵੱਜੀ ਹੋਈ ਪਈ ਆ, ਮੋਢੇ ਤੇ ਹੈਗੀ, ਇੱਧਰ ਵੀ ਮੋਢੇ ਤੇ ਆ, ਦੋ ਬਾਹਾਂ ਤੇ ਹੈਗੀ ਹੈ। ਇਹ ਮੁੰਡਾ ਮੇਰਾ ਹੈਗਾ, ਇਹਦੇ ਮੱਥੇ ਤੇ ਚੋਟ ਲੱਗੀ ਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਡੇ ਤਾਂ ਮਤਲਬ ਪੂਰੇ ਮਤਲਬ ਹੋਣੇ ਚਾਹੀਦੇ ਸਾਰੇ, ਇਨਸਾਫ ਹੋਣਾ ਚਾਹੀਦਾ, ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੋ ਸਾਡੇ ਨਾਲ ਵਾਕਾ ਬੀਤਾ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਰਣਜੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਮੌਜਮ ਦੇ।
ਕੀ ਮਾਮਲਾ ਕੀ ਹੈ ਜੀ ਇਹ ਸੱਟਾਂ ਦੇ ਵੱਜਿਆ ਤੁਹਾਨੂੰ?
ਮਾਮਲਾ ਜੀ ਸੜਕ ਦਾ ਹੀ ਰੌਲਾ ਸੀ ਸਾਡਾ, ਸਾਡੇ ਬਜ਼ੁਰਗ ਨੇ ਤੁਹਾਨੂੰ ਦੱਸਿਆ ਸੀ।
ਕਿਹੜੇ ਪਿੰਡ, ਕਿਹੜਾ ਆਪਣਾ?
ਨਾ ਮੌਜਮ।
ਕੀ ਕਾਰਨ ਕੀ ਬਣਿਆ ਜਿਹੜਾ ਝਗੜਾ ਉਹ ਤੁਹਾਡਾ ਵਧੇ ਨਾ?
ਕਾਰਨ ਤਾਂ ਸਾਡਾ ਜੀ ਦੋ ਸਾਲ ਢਾਈ ਸਾਲਾਂ ਤੋਂ ਪਹਿਲੇ ਚੱਲਦੇ ਆਉਂਦਾ ਜੀ। ਅਸੀਂ ਪੰਚਾਇਤਾਂ ਰਾਹੀਂ ਜੋ ਵੀ ਕੁਛ ਕੀਤਾ, ਪੰਚਾਇਤ ਨੂੰ ਨਾਲ ਰੱਖ ਕੇ ਅਸੀਂ ਕੀਤਾ ਜੀ, ਵੀ ਸਾਡਾ ਮਸਲਾ ਪੰਚਾਇਤ ਰਾਹੀਂ ਨਿਬੜ ਜਾਏ, ਘਰ ਵਿੱਚ ਠੀਕ ਹੋ ਜਾਏ, ਪਰ ਇਸ ਚੀਜ਼ ਨੂੰ ਉਹ ਨਹੀਂ ਲੈ ਕੇ ਚੱਲੇ।
ਇਹ ਮੇਨ ਰੌਲਾ ਜਿਹੜਾ ਰਸਤੇ ਦਾ ਹੀ ਹੈ?
ਹਾਂਜੀ, ਰਸਤੇ ਗਏ ਤੇ ਨਵੇਂ ਸਾਲ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਗਾਲਾਂ ਬਕਦੇ ਰਹੇ। ਅਸੀਂ ਦੋ ਭਰਾ ਹੈਗੇ ਇੱਥੇ ਰਹਿੰਦੇ, ਸਾਡਾ ਬਜ਼ੁਰਗ ਗਾਬਾ ਪੈਣੇ ਰਹਿੰਦੇ ਆ। ਰਾਤ ਨੂੰ ਬਕਦੇ ਰਹੇ, ਅਸੀਂ ਚੁੱਪ ਕਰ ਗਏ। ਦੂਜੇ ਦਿਨ ਅਸੀਂ ਸਰਪੰਚ ਨੂੰ ਕਿਹਾ ਸੀ, ਉਹ ਡੇਰੇ ਗਿਆ ਸੀ। ਉਸ ਤੋਂ ਬਾਅਦ ਉਹ ਆਏ ਤੇ ਕੱਲ੍ਹ ਸਵੇਰੇ ਨਾਂਦੇ ਘਰੇ ਗਏ, ਸਾਡੀ ਗੱਲਬਾਤ ਸੁਣੀ ਕੋਈ ਨਾਨੂੰ ਉਹਨਾਂ ਕੋਈ ਫਿਟੇ ਫਿਟੇ ਨਾਨੂੰ ਕੀਤੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹ ਗੁੰਡੇ, ਇਹ ਪੀਏ ਹੈਗਾ ਐਮਐਲ ਸਾਹਿਬ ਦਾ ਜੀ।
ਕਿੰਨੀ ਸੱਟ ਵੱਜੀ ਤੁਹਾਨੂੰ?
ਸਾਨੂੰ ਸੱਟ ਜੀ ਇੱਥੇ ਸੱਤ ਟਾਂਕੇ ਲੱਗਿਆ, ਇੱਕ ਆ ਮੋਢੇ ਤੇ ਲੱਗੀ ਹੈ ਸੱਟ ਤੇ ਇੱਕ ਆ ਚੀਚੀ ਤੇ ਲੱਗੀ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮਹਿੰਦਰ ਸਿੰਘ।
ਕੀ ਕਹੋਗੇ ਮਹਿੰਦਰ ਸਿੰਘ ਜੀ?
ਸਰ ਜੀ, ਇਹ ਕੱਲ੍ਹ ਝਗੜਾ ਧੱਕੇ ਨਾਲ ਹੀ ਸਾਡੇ ਘਰ ਕੇ ਆ ਨੇੜੇ ਆ ਗਏ ਨੇ। ਸਾਡੀ ਕੁੜੀਆਂ ਨੂੰ ਕੋ ਪੈਂਟਾਂ ਲਾਹ ਕੇ ਵਿਖਾਉਂਦੇ ਸੀ। ਚਾਲੀ ਪੰਜਾਹ ਗੁੰਡਾ ਹੈ। ਮੇਰਾ ਪੁੱਤਾਂ ਲਾਂਗ ਟਰੈਕਟਰ ਰੱਖਾ, ਇਹਨਾਂ ਨੇ ਕੱਲ੍ਹ ਧੱਕੇ ਨਾਲ ਛਿੱਕ ਲਿਆ ਘਰੋਂ।
ਕਿੱਥੇ ਟਰੈਕਟਰ, ਕਿੱਥੇ ਉਹਨੂੰ?
ਹਾਂਜੀ, ਟਰੈਕਟਰ ਨਾਲ ਦੇ ਘਰੇ ਹੈ।
ਟਰੈਕਟਰ ਨਾਲ ਤੋੜ ਫੋੜ ਵੀ ਹੋਈ ਕੋਈ?
ਟਰੈਕਟਰ ਦੇ ਪੱਲੇ ਕੱਖ ਨਹੀਂ ਗਾ ਜੀ।
ਟਰੈਕਟਰ ਤੁਹਾਡਾ ਜੀ ਉਹ?
ਹਾਂਜੀ, ਮੇਰਾ ਟਰੈਕਟਰ।
ਹੁਣ ਉਹ ਟਰੈਕਟਰ ਕਿੱਥੇ ਆ?
ਨਾਂ ਦੇ ਘਰੇ ਹੈ ਜੀ।
ਘਰੇ ਕਿਵੇਂ ਗਿਆ ਚਲਾਉਣਾ ਤੇ ਟਰੈਕਟਰ?
ਘਰੇ ਜੀ, ਘਰੋਂ ਖਿੱਚ ਕੇ ਲੈ ਗਿਆ ਆਪਣੇ ਆਦੇ ਟਰੈਕਟਰ ਮਗਰ ਪਾ ਕੇ ਲੈ ਗਏ ਨੇ।
ਕੋਈ ਵੀਡੀਓ ਵਗੈਰਾ ਤੁਹਾਡੇ ਕੋਲ ਹੈ ਉਹਦੀ?
ਹਾਂਜੀ, ਫੋਟੋ ਹੋ ਗਿਆ ਸਾਡੇ ਕੋਲ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਕਰਨੇ ਆ ਜੀ, ਇਹਨਾਂ ਦਾ ਕੁਝ ਕੀਤਾ ਜਾਵੇ। ਬਾਹਰ ਦੇ ਬੰਦੇ ਲਿਆ ਕੇ ਧੀਆਂ ਭੈਣਾਂ ਛੇੜਨੀਆਂ ਇਹ ਜਾਂ ਕੁੱਟਮਾਰ ਕਰਨੀ, ਇਹ ਕਿੱਥੇ ਦਾ ਕਾਨੂੰਨ ਹੈ ਜੀ? ਪ੍ਰਸ਼ਾਸਨ ਵੀ ਨਾਂਦੇ ਵੱਲ ਹੈ। ਪੁਲਿਸ ਕੱਲ੍ਹ ਗਈ, ਉਹ ਸਾਡੇ ਹੀ ਬੰਦੇ ਚੁੱਕ ਕੇ ਲੈ ਆਏ। ਰਾਤ ਨੂੰ ਛੱਡਦੇ ਨਹੀਂ ਸੀ, ਅਸੀਂ ਬੰਦੇ ਨਹੀਂ ਛੱਡ ਸਕਦੇ।
ਸੱਟਾਂ ਵੀ ਸਾਡੇ ਵੱਜੀਆਂ, ਲੜਾਈ ਵੀ ਉਹਨਾਂ ਨੇ ਕੀਤੀ ਤੇ ਬੰਦੇ ਸਾਡੇ ਚੁੱਕ ਲਏ।
ਤੁਸੀਂ ਕੋਈ ਲਿਖਤੀ ਦਰਖਾਸਤ ਦਿੱਤੀ ਹੈ?
ਹਾਂਜੀ।
ਤੁਸੀਂ ਕੋਈ ਲਿਖਤੀ ਦਰਖਾਸਤ ਦਿੱਤੀ ਥਾਣੇ?
ਅਸੀਂ ਆਹ ਹਾਂ ਦਿੱਤੀ ਅੱਜ।
ਤੇ ਕੀ ਕੁਝ ਕਾਰਵਾਈ ਕੀਤੀ ਹੁਣ ਪੁਲਿਸ ਨੇ?
ਅਜੇ ਕੁਛ ਨਹੀਂ ਕੀਤੀ, ਸਾਡੇ ਕੋਲ ਕੁਝ ਹੀ ਨਹੀਂ ਆਇਆ।
ਤੁਹਾਡੇ ਬਿਆਨ ਵਗੈਰਾ ਹੋ ਗਏ?
ਕੁਝ ਵੀ ਨਹੀਂ ਹੋਇਆ। ਕੱਲ ਅਸੀਂ ਫੋਨ ਵੀ ਕੀਤਾ ਸੀ ਪੁਲਿਸ ਨੂੰ, ਉਹ ਸਾਡੇ ਵੱਲ ਨਹੀਂ ਆਈ, ਉਹਨਾਂ ਵੱਲ ਆਈ ਏ।
ਜੀ।
ਗੁੰਡੇ ਬਕਾਇਦਾ ਉਹਨਾਂ ਦੇ ਘਰੇ ਬੈਠੇ ਰਹੇ ਆ, ਪੁਲਿਸ ਉਹਨਾਂ ਦੇ ਘਰੇ ਨਹੀਂ ਗਈ, ਸਾਡੇ ਘਰੇ ਆਈ, ਸਾਡੇ ਬੰਦੇ ਫੜ ਕੇ ਲੈ ਗਏ।
ਕੋਈ ਦੂਸਰੀ ਪਾਰਟੀ ਦੇ ਵੀ ਦਾਖਲ ਹੈ ਹਸਪੀਟਲ 'ਚ?
ਹਾਂਜੀ, ਦੂਜੀ ਪਾਰਟੀ ਦਾ ਹੈ।
ਠੀਕ। ਤੁਹਾਨੂੰ ਕਿੰਨੇ ਕੁ ਸੱਟਾਂ ਵੱਜੀਆਂ?
ਮੇਰੇ ਜੀ ਆ ਲੱਤਾਂ ਤੇ ਵੱਜੀਆਂ ਤੇ ਇੱਕ ਆ ਬਾਂਹ ਤੇ ਵੱਜੀ ਆ, ਇੱਕ ਆ ਮੱਥੇ ਤੇ ਵੱਜੀ ਆ।
ਜਦੋਂ ਹਮਲਾ ਹੋਇਆ ਕਿੰਨੇ ਕੁ ਬੰਦੇ ਸੀ ਉਹ?
ਉਹ ਬੰਦੇ ਜੀ ਪੰਤਾਲੀ ਦੇ ਇਰਦ ਗਿਰਦ ਸੀ।
ਕੋਈ ਹਥਿਆਰ ਵੀ ਸੀ ਉਹਨਾਂ ਕੋਲ?
ਹਾਂਜੀ, ਅਸਲਾ ਨਹੀਂ ਸੀ ਪੂਰਾ, ਜਿਵੇਂ ਕਿ ਪਿਸਤੌਲ ਹੈ, ਬੰਦੂਕ ਹੈ, ਬਾਕੀ ਸਾਰਾ ਕੁਝ ਹੀ ਸੀ।
ਤੁਹਾਡਾ ਨਾਮ ਕੀ ਹੈ ਜੀ?
ਪਰਮਜੀਤ।
ਕੀ ਕਾਰਨ ਕਿ ਹਸਪੀਟਲ ਤੁਸੀਂ ਆਏ ਹੋ? ਕੀ ਝਗੜਾ ਇੱਕ ਦਾ ਜਿਹੜਾ ਹੋਇਆ ਤੁਹਾਡਾ, ਕੀ ਮਸਲਾ ਕੀ ਹੈ ਜੀ?
ਮਸਲਾ ਬਸ ਆਹੀ ਹੈ ਵੀ ਉਹਨਾਂ ਦਾ ਟਰੈਕਟਰ ਜਿਹੜਾ ਹੈ ਉਹ ਸਾਡੀ ਸੜਕ ਤੇ ਰੁਕ ਜਾਂਦਾ ਹੈ ਤੇ ਅਸੀਂ ਸੜਕ ਤੋਂ ਰੋਕਣੇ ਤੇ ਉਹ ਸਾਡੇ ਨਾਲ ਰੋਜ਼ ਲੜਾਈਆਂ ਕਰਦੇ ਨੇ, ਗਾਲਾਂ ਕੱਢਦੇ ਨੇ, ਬਕਵਾਸ ਬੋਲਦੇ ਨੇ। ਸਾਡੇ ਕੋਲ ਬਰਕ- ਬਕਵਾਸ ਜਰੀ ਨਹੀਂ ਗਈ ਕੱਲ੍ਹ ਤੇ ਉਹ ਸਾਡੇ ਗੁੰਡੇ ਲੈ ਕੇ ਘਰੇ ਆ ਗਏ ਸੀ ਤੇ ਕੁੜੀਆਂ ਨੂੰ ਛੇੜਨ ਲੱਗ ਗਏ ਤੇ ਬਕਵਾਸ ਕਰਦੇ ਸੀ ਤੇ ਇਸ ਕਰਕੇ ਸਾਡੀ ਲੜਾਈ ਹੋ ਗਈ।
ਲੜਾਈ ਕਿੱਥੇ ਕਰੇ ਤੁਹਾਡੇ ਜੀ?
ਹਾਂਜੀ, ਘਰੇ ਹੀ ਆ ਗਏ ਸੀ। ਉਹਨਾਂ ਦੇ ਚਾਲੀ ਪੰਜਾਹ ਗੁੰਡਾ ਸੀ, ਅਸੀਂ ਘਰੋਂ ਘਰ ਦੇ ਦਸ ਪੰਦਰਾਂ ਜਣੇ ਸੀ।
ਕਿੰਨੀ ਸੱਟਾਂ ਵੱਜੀਆਂ ਤੁਹਾਨੂੰ?
ਸਾਨੂੰ ਸੱਟਾਂ ਤਾਂ ਸਾਰਿਆਂ ਨੂੰ ਵਾਧੂ ਵੱਜੀਆਂ ਨੇ। ਮੇਰੇ ਆ ਏੜੀ ਪਾਰਟ, ਏੜੀ ਤੇ ਜ਼ਿਆਦਾ ਸੱਟ ਲੱਗੀ ਹੈ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਮੰਗਨੇ ਹਾਂ ਅਸੀਂ। ਉਹ ਪੀਏ ਦੇ ਬੰਦੇ ਨੇ, ਉਹ ਕਹਿੰਦੇ ਨੇ ਅਸੀਂ ਪੀਏ ਦੇ, ਸਾਡਾ ਕੁਛ ਨਹੀਂ ਕੋਈ ਕਰ ਸਕਦਾ। ਉਹ ਕਹਿੰਦੇ ਨੇ ਅਸੀਂ ਤਾਂ ਕਿੱਲੇ ਨਾਲ ਕੱਟਾ ਬੰਨਿਆ ਹੋਇਆ ਹੀ ਕਹਿੰਦੇ ਨੇ ਉਹ।
ਜੀ, ਕੀ ਨਾਮ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਝਗੜੇ ਨੂੰ ਲੈ ਕੇ ਤੁਸੀਂ?
ਝਗੜੇ ਨੂੰ ਸਰ ਜੀ ਨਾਨੂੰ ਅਸੀਂ ਬਹੁਤ ਸਮਝਾਇਆ ਸੀ, ਨਾਨੂੰ ਹੱਥ ਜੋੜੇ ਨੇ ਵੀ ਲੜਾਈ 'ਚ ਕੋਈ ਫਾਇਦਾ ਨਹੀਂ, ਵੀ ਆਦੇ ਗੁੰਡਿਆਂ ਨੂੰ ਤੁਸੀਂ ਪਾਸੇ ਲੈ ਜਾਓ, ਕਿਉਂ ਤੁਸੀਂ ਆਦੇ ਘਰ ਦਾ ਬੱਟਾ ਪਾਓ। ਤੇ ਇਹਨਾਂ ਦੇ ਘਰੇ ਆ ਤੇ ਇੱਟਾਂ ਰੋੜੇ ਕਾਪੇ ਲੈ ਤੇ ਸ਼ਰੇਆਮ ਆਏ ਫਿਰੇ ਨੇ ਜੀ। ਕਰ ਉਹਨਾਂ ਦੇ ਟਰੈਕਟਰ ਚੱਕ ਗਏ, ਟਰੈਕਟਰ ਨੂੰ ਤੋੜਿਆ, ਫਿਰ ਆਦਾ ਟਰੈਕਟਰ ਮਗਰ ਪਾ ਕੇ ਟਰੈਕਟਰ ਨੂੰ ਵੀ ਚੱਕ ਤੇ ਲੈ ਗਏ ਸੀ। ਬਹੁਤ ਹੀ ਲੜਾਈ ਝਗੜਾ ਹੋਇਆ ਸੀ, ਬਹੁਤ ਹੀ ਜ਼ਿਆਦਾ।
ਤੁਸੀਂ ਮੌਕੇ ਤੇ ਸੀਗੇ ਜੀ?
ਹਾਂਜੀ, ਮੌਕੇ ਤੇ ਸੀ ਅਸੀਂ।
ਗਲਤੀ ਕਿੰਨੀ ਮੰਨਦੇ ਹੋ ਤੁਸੀਂ?
ਅਸੀਂ ਜਨਾਂਦੀ ਪਾਰਟੀ ਦੂਜੀ ਦੀ।
ਕੀ ਕਾਰਨ ਕੀ ਇਹਨਾਂ ਦਾ ਜਿਹੜਾ ਝਗੜਾ ਚੱਲਦਾ ਪਿਆ ਹੈ?
ਵੀ ਸੜਕ ਦਾ ਰੋਲਾ ਸੀ ਇਹਨਾਂ ਦਾ ਜੀ।
ਇੱਕੋ ਸੜਕ ਜਾਂਦੀ ਹੈ ਦੋਵਾਂ ਘਰਾਂ ਨੂੰ?
ਹਾਂ, ਦੋ ਘਰਾਂ ਇੱਕੋ ਸੜਕ ਜੀ।
ਕੋਈ ਪਹਿਲਾਂ ਕੋਈ ਇਸ ਤਰ੍ਹਾਂ ਹੋਇਆ ਝਗੜਾ ਇਹਨਾਂ ਦਾ ਇਸ ਤਰ੍ਹਾਂ?
ਪਹਿਲਾਂ ਵੀ ਇਹਨਾਂ ਦੇ ਸਰ ਹੁੰਦੇ ਰਹਿੰਦੇ ਨੇ ਝਗੜੇ ਇਹਨਾਂ ਦੇ।
ਤਾਂ ਕੋਈ ਪਿੰਡ ਦੇ ਕੋਈ ਸਰਪੰਚ ਵਗੈਰਾ ਕੋਈ ਕੋਈ ਕਰਾਇਆ ਨਹੀਂ ਇਹਨਾਂ ਦਾ ਨਿਬੇੜਾ?
ਸਰ ਜੀ ਬੜੇ ਪ੍ਰਚ- ਗਏ ਨੇ ਮੈਂਬਰ ਸਰਪੰਚ ਦੋ ਘਰਾਂ ਨੂੰ ਸਮਝਾਉਣ, ਬਾਕੀ ਉਹ ਟਲਦੇ ਹੀ ਨਹੀਂ ਸਰ।
ਕਿ ਮਾਮਲਾ ਜਿਹੜਾ ਹੈਗਾ ਕਿਹੜੇ ਪਿੰਡ ਦਾ ਹੈਗਾ ਇਹ?
ਮੌਜਮ ਦਾ ਜੀ।
ਇਹ ਲੜਾਈ ਕਦੋਂ ਹੋਈ ਆਪਣਾ ਦੀ?
ਇਹ ਕੱਲ੍ਹ ਜੀ ਦੋ ਵਜੇ, ਢਾਈ ਤਿੰਨ ਵਜੇ ਤੱਕ ਤਕਰੀਬਨ।